ਸਾਡੇ ਘਰ ਵਿੱਚ ਬਰਕਤ ਰਹਿਣ ਲੱਗ ਪਈ ਜਿੱਦੇ ਦੀ ਆਈ ਤੂੰ ਅੰਮੀਏ। ਵੈਸੇ ਜੋਤ ਬਿਨਾਂ, ਜੇ ਜੋਤ ਕਦੇ ਚਲੀ ਵੀ ਗਈ ਬਾਹਰ ਹਨਾ, ਤਾਂ ਮੇਰਾ ਕਦੇ ਜੀ ਨਹੀਂ ਲੱਗਣਾ ਜੋਤ ਬਿਨਾਂ। ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ, ਠੀਕ ਹੈ। ਤੇ ਰਿੱਕੀ ਮੈਨੂੰ ਐਂਗਲ ਫੜਾਉਂਦੇ ਹੁੰਦੇ ਆ ਵੀ ਇੱਥੇ ਖੜ। ਤੇ ਹਾਂਜੀ ਬਈ, ਸਵੇਰ ਦੀ ਸੁਬਾਹ ਹੋ ਗਈ ਆ, ਬਹੁਤ ਸੋਹਣੀ ਅੱਜ ਧੁੱਪ ਲੱਗੀ ਹੋਈ ਆ। ਤੇ ਕੱਲ ਵੀ ਬੜੀ ਸੋਹਣੀ ਧੁੱਪ ਨਿਕਲੀ ਸੀ, ਅੱਜ ਵੀ ਬਹੁਤ ਸੋਹਣੀ ਧੁੱਪ ਨਿਕਲੀ ਆ। ਤੇ ਮੈਨੂੰ ਲੱਗਦਾ ਹੁਣ ਬਸ ਠੰਡ ਜੀ ਚੱਕੀ ਗਈ ਹਨਾ, ਕਿਉਂਕਿ ਜਨਵਰੀ ਆ ਗਈ, ਹੁਣ ਇਹ ਧੁੱਪਾਂ ਲੱਗਣ ਲੱਗ ਜਾਣਗੀਆਂ। ਵਧੀਆ ਮੌਸਮ ਹੋਇਆ ਪਿਆ ਪੂਰਾ ਘੈਂਟ ਹੈ। ਨਹੀਂ ਮੀਂਹ ਦੀ ਤਾਂ ਚੱਲ, ਮੀਂਹ 'ਚ ਤਾਂ ਜਿਹੜੀ ਠੰਡ ਆਉਣੀ ਆਉਣੀ ਆ, ਉਹ ਕਿੰਨੀ ਸੋਹਣੀ ਧੁੱਪ ਲੱਗੀ ਹੋਈ ਆ। ਠੰਡ ਜੀ ਇੱਕ ਵਾਰੀ ਐਂ ਲੱਗਦੀ ਆ ਜਿਵੇਂ ਜੰਮੀ ਚੱਕੀ ਗਈ ਹੁੰਦੀ ਆ। 2 ਦਿਨ ਹੋ ਗਏ ਹੁਣ। ਕੱਲ ਬਹੁਤ ਸੋਹਣੀ ਧੁੱਪ ਲੱਗੀ ਸੀ, ਅੱਜ ਬਹੁਤ ਸੋਹਣੀ ਧੁੱਪ ਲੱਗੀ ਆ। ਤਾਂ ਆਪਾਂ ਰੈਡੀ ਹੋ ਰਹੇ ਆ ਤੇ ਅੱਜ ਆਪਾਂ ਕਰਨਾ ਸ਼ੂਟ, ਠੀਕ ਹੈ। ਤੇ ਨਾਲੇ ਰਿੱਕੀ ਰੈਡੀ ਹੋ ਰਹੇ ਆ, ਨਾਲੇ ਆਪਾਂ ਟਰੇਸਿਸ ਦਾ ਕੰਮ ਬਣਵਾਇਆ ਸੀ, ਨਵੇਂ ਡਿਜ਼ਾਈਨ ਬਣਵਾਏ ਸੀਗੇ, ਠੀਕ ਹੈ, ਆਰਟ ਵਾਲਿਆਂ ਤੋਂ। ਤੇ ਉਹ ਆਪਾਂ ਪਿਕ ਕਰਨੇ ਆ, ਉਹ ਦੇਖਣੇ ਆ। ਨਾਲੇ ਨਵੇਂ ਡਿਜ਼ਾਈਨ ਬਣ ਕੇ ਆਏ ਸੀਗੇ, ਨਾਲੇ ਕਾਫੀ ਸਾਰੇ ਹੋਰ ਕੰਮ ਨੇ, ਉਹ ਕਰਦੇ ਆ ਜਾ ਕੇ, ਠੀਕ ਹੈ। ਤੇ ਜੁਝਾਰ ਨੂੰ ਵੀ ਅੱਜ ਨਵਾਤਾ ਆਪਾਂ, ਕਿਉਂਕਿ ਧੁੱਪ ਨਿਕਲੀ ਸੀ ਅੱਜ ਵਧੀਆ। ਕੱਲ ਵੀ ਨਵਾਉਂਦੇ ਸੀਗੇ, ਕੱਲ ਸਾਨੂੰ ਥੋੜੀ ਜਿਹੀ ਕਾਹਲੀ ਸੀ, ਮੈਂ ਕਿਹਾ ਚੱਲ ਕੱਲ ਨੂੰ ਨਵਾ ਦਾਂਗੇ। ਅੱਜ ਵੀ ਵਧੀਆ ਧੁੱਪ ਨਿਕਲੀ, ਉਹਨੂੰ ਨਵਾਤਾ। ਨਵਾਉਣ ਲੱਗਿਆ ਬੜਾ ਚੀਕ ਚੰਗਿਆੜਾ ਪਾਉਂਦਾ ਉਹ, ਪੁੱਛੋ ਨਾ, ਬਾਹਲਾ ਚੀਕ ਚੰਗਿਆੜਾ ਪਾਉਂਦਾ, ਸ਼ਾਇਦ ਸਾਰੇ ਜਵਾਕ ਹੀ ਪਾਉਂਦੇ ਹੋਣ। ਤੇ ਉਹਨੂੰ ਨਵਾਤਾ, ਹੁਣ ਡੈਡੀ ਕੋਲੇ ਬੈਠਾ ਗਾ, ਰੋਟੀ ਰੂਟੀ ਖਾ ਲੂਗਾ। ਤੇ ਇੰਨੇ ਆਪਾਂ ਰੈਡੀ ਹੁੰਨੇ ਆ, ਮਿਲਦੇ ਆ ਫਿਰ ਹੁਣ ਆਪਾਂ ਤੁਹਾਨੂੰ ਰੈਡੀ ਹੋ ਕੇ। ਲੋ ਵੀ ਆਪਾਂ ਹੋ ਗਿਆ ਰੈਡੀ। ਇੱਧਰ ਰਣਵਿੰਦਰ ਸਿੰਘ ਜੀ ਆਪਦੀਆਂ ਫੋਟੋ ਵੀਡੀਓਜ਼ ਕਲਿੱਕ ਕਰ ਰਹੇ ਨੇ।
ਹਾਂਜੀ।
ਉਹ ਕਿ ਚਾਹੇ ਕਿਵੇਂ ਵੀ ਆ, H&M ਦੇ ਬ੍ਰਾਂਡ ਤੋਂ ਆਹ ਤਾਂ ਵਧੀਆ ਮਿਲੀ ਸੀ ਹੈ।
ਹਾਂ, ਦੂਜੇ ਦੀ।
ਆਹ ਜੈਕਟ ਤਾਂ ਚਾਹੇ ਦੂਸਰੇ ਕੱਪੜੇ ਖਰਾਬ ਹੀ ਹੋ ਗਏ ਸੀ, ਆਹ ਤਾਂ ਵਧੀਆ ਮਿਲੀ ਸੀ।
ਹਾਂ,
ਕਿਆ ਬਾਤ ਹੈ।
ਆਹ ਚੀਜ਼ ਤਾਂ ਵਧੀਆ ਸੀ।
ਲਓ ਵੀ ਲੈਦਰ ਦੇ ਬੂਟ ਰਿੱਕੀ ਬਣਵਾਉਂਦਾ ਹੁੰਦਾ ਹਮੇਸ਼ਾ ਮਲੇਰਕੋਟਲੇ ਤੋਂ, ਤਾਈਓ ਅਸੀਂ ਮਲੇਰਕੋਟਲੇ ਜਾਂਦੇ ਰਹਿੰਦੇ ਹਾਂ।
ਹਾਂ, ਕਿਉਂਕਿ ਇਹ ਖਰਾਬ ਨਹੀਂ ਹੁੰਦੇ।
ਇਹ ਖਰਾਬ ਨਹੀਂ ਹੁੰਦੇ। ਇੱਕ ਵਾਰੀ ਪੈਸੇ ਲਾ ਕੇ ਦਮਨ ਵੀ ਬਣਵਾਉਣੇ ਦੇ ਕੇ ਆਈ ਆ। ਕਿੱਦਣ ਮਿਲਨੇ ਆ ਸੱਚ, ਹਫਤਾ ਹੋ ਗਿਆ।
ਕੱਲ ਪਰਸੋਂ ਨੂੰ ਕਹਿੰਦਾ ਸੀ।
ਠੀਕ ਹੈ। ਤੇ ਆ ਇੱਧਰ
ਇਹ ਸਾਡਾ ਅਸਤਰ ਹੈ,
ਅਸਤਰ ਸ਼ਸਤਰ ਇਹ ਨਾਲ ਹੀ ਰੱਖਦੇ ਨੇ।
ਇਹਨੂੰ ਇਕੱਠਾ ਕਰੋ, ਕਿਉਂਕਿ ਅਸੀਂ ਤੁਸੀਂ ਕਹਿੰਦੇ ਸੋਚਦੇ ਹੋਵੋਗੇ ਵੀ ਇਹਨਾਂ ਦੀ ਵੀਡੀਓ ਕੌਣ ਬਣਾਉਂਦਾ, ਆਹ ਬਣਾਉਂਦਾ। ਅਸੀਂ ਕਿਸੇ ਨੂੰ ਕਹਿੰਦੇ ਨਹੀਂ ਵੀ ਸਾਡੀ ਵੀਡੀਓ ਬਣਾ ਦੇ,
ਸਾਡੀਆਂ ਵੀਡੀਓ ਹੋਰ ਕੋਈ ਨਹੀਂ ਬਣਾਉਂਦਾ। ਠੀਕ ਹੈ,
ਹਨਾ।
ਸਹੀ ਗੱਲ ਆ, ਕਹਿਣ ਦੀ ਲੋੜ ਵੀ ਨਹੀਂ ਹੈਗੀ।
ਔਰ ਇਹ ਸਾਥ ਪਤਾ ਕਿੰਨਾ ਕਿੰਨਾ ਪੁਰਾਣਾ ਹਨਾ, ਹੁਣ ਵੀ ਨਹੀਂ ਟਿਕਟੌਕ ਵੇਲੇ ਦਾ।
ਜਦੋਂ ਦੇ ਟਿਕਟੌਕ ਵੇਲੇ ਦਾ, ਜਦੋਂ ਟਿਕਟੌਕ ਬੰਦ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਦੇਖ ਲਓ, ਉਦੋਂ ਦਾ ਇਹ ਆਪਣੇ ਕੋਲੇ। ਮੰਮੀ ਡੈਡੀ ਮੈਨੂੰ ਲੱਗਦਾ ਅੰਦਰ ਬੈਠੇ ਹੁਣ ਲਈ ਜੁਝਾਰ ਨੂੰ, ਹਨਾ। ਅਸਤਰ ਹੈ ਇਹਨਾਂ ਦਾ ਅਸਤਰ।
ਲੋ ਵੀ, ਆਪਾਂ ਵੀ ਹੋ ਗਏ ਰੈਡੀ, ਸਰਦਾਰ ਰਣਵਿੰਦਰ ਸਿੰਘ ਜੀ ਵੀ ਹੋ ਗਏ ਨੇ ਰੈਡੀ। ਮੈਂ ਨਾ ਡੈਡੀ, ਮੈਂ ਨਾ ਜਮਾਂ ਸੇਮ ਰਿੱਕੀ ਦੇ ਸਕੂਟਰ ਨਾਲ ਦਾ ਸਕੂਟਰ ਦੇਖਿਆ, ਜੁਝਾਰ ਜਿੱਡੇ ਜਵਾਕ ਲਾ, ਜਮਾਂ ਹੀ ਡਿੱਟੋ ਡੈਡੀ।
ਹਾਂ, ਰੱਖ ਬਾਈ। ਦੁਕਾਨ ਤੇ ਪਿਆ ਜਮਾ ਡਿੱਟੋ, ਆਹੀ ਕਲਰ, ਆਹੀ ਕਲਰ।
ਮਤਲਬ ਜੁਝਾਰ ਜਿੱਡਾ, ਮਤਲਬ ਸਕੂਟਰ ਨਹੀਂ ਹੁੰਦਾ, ਛੋਟਾ ਜਿਹਾ ਸਕੂਟਰ ਹੁੰਦਾ ਮੰਮੀ, ਜਮਾਂ ਹੀ ਸੇਮ ਕਲਰ, ਸੇਮ ਡਿਜ਼ਾਈਨ। ਮੈਂ ਰਿੱਕੀ ਨੂੰ ਡੇਲੀ ਦੁਕਾਨ ਕੋਲੋਂ ਲੰਘਦੀ ਕਹਿ ਦਿੰਦੀ ਆ, ਰਿੱਕੀ ਲੈ ਲਈਏ।
ਉਹ ਵੀ ਲੈਣਾ ਫਿਰ ਵੀ ਵਿਕ ਜੂਗਾ।
ਨਾ ਨਾ, ਐਵੇਂ ਨਾ, ਅਜੇ ਕਿੱਥੇ ਚਲਾਉਣ ਵਾਲਾ ਇਹ ਹੁਣ?
ਇਹ ਸਾਂਭ ਕੇ ਰੱਖ ਦਾਂਗੇ, ਵਿਕ ਨਾ ਨਾ ਜਾਵੇ।
ਉਹ ਦੁਕਾਨ ਫਿਰ ਕੀ ਹੁੰਦੀ, ਹੋਰ ਮਿਲ ਜੂਗਾ,
ਹੋਰ ਮਿਲ ਜੂਗਾ, ਹੋਰ ਲੈ ਲਾਂਗੇ। ਜੇ ਕੋਈ ਹੋਰ ਮਿਲ ਗਿਆ ਉਹਨੂੰ ਰੰਗ ਕਰਾ ਲਾਂਗੇ, ਹੈਨਾ ਰਿੱਕੀ?
ਕੋਈ ਚੱਕਰ ਨਹੀਂ।
ਉਹਨੂੰ ਰੰਗ ਕਰਾ ਲਾਂਗੇ ਕਿ ਨਹੀਂ ਮੰਮੀ? ਬਾਹਲਾ ਸੋਹਣਾ ਮੰਮੀ, ਮੂਹਰੇ ਪਿਆ, ਮੂਹਰੇ ਰੱਖਿਆ ਹੋਇਆ ਉਹਨਾਂ ਨੇ। ਰਿੱਕੀ ਮੈਨੂੰ ਕਹਿੰਦਾ, ਮਨਪ੍ਰੀਤ ਸਕੂਟਰ ਆ ਗਿਆ ਓਏ ਤੇਰਾ। ਮੈਂ ਕਹਿੰਦੀ, ਰਿੱਕੀ ਜਮੀ ਤੇਰੇ ਸਕੂਟਰ ਨਾਲ ਦਾ ਗਾ। ਲੋ ਬਈ, ਜੁਝਾਰ ਦਾ ਸਮਾਨ ਕਰ ਲਿਆ ਪੈਕ। ਰੋਟੀ ਖਾ ਲਈ ਮੰਮੀ ਜੁਝਾਰ ਨੇ? ਠੀਕ ਹੈ ਭਾਈ, ਠੀਕ ਹੈ। ਡਮਰੂ ਚੱਕ ਲਈਏ,
ਉਹ ਭੈਣ ਆਈ ਸੀ, ਕੁੜੀ ਨੂੰ ਲੈ ਜਾਊਂਗੀ।
ਲੈ ਜਾਂਦੇ ਆ, ਬਸ ਜਾਂਦੇ ਆ, ਭੈਣ ਨੂੰ ਲੈ ਜਾਂਗੇ ਆਪਾਂ, ਜਾਂਦੇ ਆ। ਮੰਮੀ ਇਹ ਲੱਡੂ ਘਰ ਹੀ ਰੱਖ ਲਿਓ, ਕਿਉਂਕਿ ਸਾਨੂੰ ਇੱਕ ਡੱਬਾ ਹੋਰ ਆਇਆ ਹੋਇਆਗਾ। ਸਾਡੇ ਕਾਰੀਗਰ ਦਾ ਵਿਆਹ ਗਾ ਨਾ, ਉਹ ਡੱਬਾ ਦੇ ਕੇ ਗਿਆ ਕਿ ਨਹੀਂ ਰਿੱਕੀ? ਸਾਡੀ ਮੰਮੀ ਬਾਈ ਬਾਹਲੀ ਲੱਕੀ ਆ। ਸਾਡੀ ਮੰਮੀ ਦਾ ਦਿਲ ਇੰਨਾ ਸਾਫ਼ ਆ। ਸਾਡੀ ਮੰਮੀ ਦੇ ਦਿਲ ਸਾਫ਼ ਕਰਕੇ ਬਹੁਤ ਕੁਝ ਬਣਾਇਆ ਸੀ, ਹਨਾ ਰਿੱਕੀ? ਪਰਮਾਤਮਾ ਸਾਡੀ ਮੰਮੀ ਨੂੰ ਚੜ੍ਹਦੀ ਕਲਾ 'ਚ ਰੱਖੇ।
ਕੱਲ ਆਈਆਂ ਸੀਗੀਆਂ ਉਹ ਗੁਰਜਿੰਦਰ ਵਰਗੀਆਂ।
ਮੰਮੀ, ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰੇ ਜਾਣੇ ਤੈਨੂੰ ਬਹੁਤ ਲਾਈਕ ਕਰਦੇ ਨੇ ਤੈਨੂੰ YouTube ਤੇ ਮੰਮੀ ਬਹੁਤ ਪਿਆਰ ਕਰਦੇ ਨੇ ਸਾਰੇ ਜਾਣੇ।
ਕੌਣ ਆਈ ਸੀ?
ਪਤਾ ਕੀ ਕਹਿੰਦੇ ਨੇ? ਵੀ ਤੁਹਾਡੀ ਮੰਮੀ is best mummy, ਵੀ ਮੇਰਾ ਜੀ ਕਰਦਾ ਹੁੰਦਾ ਵੀ ਤੁਹਾਡੀ ਮੰਮੀ ਕੋਲ ਆ ਕੇ ਗੱਲਾਂ ਕਰਕੇ ਜਾਵਾਂ। ਦੇਖ ਮੰਮੀ, ਇੰਨਾ ਪਿਆਰ ਕਰਦੇ ਨੇ ਲੋਕੀ ਤੈਨੂੰ।
ਹੋਰ ਹੁਣ ਤੁਹਾਡੇ ਕਰਕੇ ਕਰਦੇ ਪੁੱਤ।
ਹੋਰ ਕੀ। ਨਹੀਂ ਮੰਮੀ, ਤੇਰੇ ਕਰਕੇ ਕਰਦੇ, ਤੇਰਾ ਸੁਭਾਅ ਬੜਾ ਵਧੀਆ ਨਾ ਦੇਖੀ। ਜੇ ਮੰਮੀ ਤੂੰ ਹੁਣ ਆਏ ਆਂਡੇ 'ਚ ਕੱਢੀ ਜਾਏਂਗੀ ਫਿਰ ਥੋੜਾ ਕਰਨਗੇ। ਹੁਣ ਤੂੰ ਇੰਨਾ ਪਿਆਰ ਕਰਦੀ ਆ ਸਾਰਿਆਂ ਨੂੰ, ਤਾਂ ਕਰਦੇ ਆ ਮੰਮੀ। ਠੀਕ ਹੈ ਮਾਤਾ ਰਾਣੀ। ਲਓ ਵੀ, ਆਪਣੇ ਨਾਲ ਸੀਗੀ ਮੰਮੀ ਦੀ ਭਤੀਜੀ, ਮਤਲਬ ਮੇਰੀ ਜਠਾਣੀ ਵੀ ਲੱਗਦੀ ਹੈ, ਮੇਰੀ ਭੈਣ ਵੀ ਲੱਗਦੀ ਹੈ।
ਹੂੰ।
ਤੇ ਉਹਨਾਂ ਨੂੰ ਆਪਾਂ ਤਾਰ ਕੇ ਆਏ ਆਂਗੇ ਉਹਨਾਂ ਦੇ ਪੇਕੇ। ਠੀਕ ਹੈ, ਤੇ ਜੁਝਾਰ ਸਿੰਘ ਜੀ ਸੌਂ ਗਏ ਨੇ।
ਜਠਾਣੀ ਨਹੀਂ, ਇਹ ਜਠਾਣੀ ਵੀ ਲੱਗਦੀ, ਤੁਸੀਂ ਨਣਦ ਵੀ ਲੱਗਦੀ,
ਜਠਾਣੀ ਵੀ ਲੱਗਦੀ ਹੈ ਮੇਰੀ, ਨਣਦ ਵੀ ਲੱਗਦੀ ਹੈ।
ਮੇਰੀ ਭੈਣ ਲੱਗਦੀ।
ਤੇ ਹੁਣ ਆਪਾਂ ਪਹੁੰਚ ਰਹੇ ਹਾਂ ਬੁਟੀਕ ਤੇ ਜਾ ਰਹੇ ਹਾਂ। ਪਹਿਲਾਂ ਆਪਾਂ ਉਹਨਾਂ ਨੂੰ ਤਾਰਨ ਵਾਗੇ ਸੀਗੇ ਤੇ ਚਲੋ ਤਾਰੇ ਆਈਏ, ਤੇ ਹੁਣ ਆਪਾਂ ਬੁਟੀਕ ਤੇ ਜਾਂਦੇ ਹਾਂ। ਮੈਂ ਕਿਹਾ ਕਿਤੇ ਭਾਬੀ ਆਣਾ ਐ ਲੱਗਦਾ ਸੀ ਨਾ।
ਟੋਪੀ ਭਾਬੀ ਵਾਲੀ।
ਲਓ ਬਈ, ਇਧਰ ਮਾਰਕੀਟਾਂ ਤੇ ਮਾਰਕੀਟਾਂ ਹੀ ਆ ਰਹੀਆਂ ਨੇ ਹੰਡਿਆਇਆ ਰੋਡ ਤੇ ਤਾਂ ਸਾਡੇ। ਹਰੇਕ ਦੀ ਮਿਸਤਰੀ ਲੱਗਿਆ ਪਿਆ, ਜਿੱਥੇ ਮਰਜ਼ੀ ਦੇਖ ਲਈਏ। ਤਰੱਕੀ ਜਾ ਸਾਡਾ ਹੰਡਿਆਇਆ ਰੋਡ ਹੈ।
ਮਿਸਤਰੀ ਵੀ ਤਰੱਕੀ ਚ ਨੇ, ਮਿਸਤਰੀ ਵੀ ਤਰੱਕੀ ਚ ਅੱਗੇ
ਮਿਸਤਰੀ ਵੀ ਤਰੱਕੀ ਚ ਤੇ ਹੰਡਿਆਇਆ ਰੋਡ ਵੀ ਤਰੱਕੀ ਚ ਹੈਗਾ। ਚਲੋ ਵਧੀਆ ਗੱਲ ਆ ਭਾਈ, ਸਭ ਨੂੰ ਤਰੱਕੀ ਕਰਨੀ ਚਾਹੀਦੀ ਆ। ਚਲੋ ਜੀ, ਲਓ ਬਈ, ਪਹੁੰਚ ਗਏ ਆਪਾਂ ਲਿਬਾਸ ਏ ਖਾਸ। ਲਓ ਬਈ, ਪਹੁੰਚ ਗਏ ਆਪਾਂ ਲਿਬਾਸ ਏ ਖਾਸ। ਲਓ ਬਈ, ਆਪਾਂ ਨੂੰ ਆ ਗਿਆ ਕਾਰਡ, ਠੀਕ ਹੈ, ਇਨਵੀਟੇਸ਼ਨ ਆ ਗਿਆ ਆਪਾਂ ਨੂੰ। 19 ਤਰੀਕ ਦਾ ਵਿਆਹ ਗਾ, ਜਾਵਾਂਗੇ ਆਪਾਂ ਵਿਆਹ। ਕਾਰਡ ਹੀ ਬੜਾ ਸੋਹਣਾ ਬਣਾਇਆ ਹੋਇਆ ਹੈਗਾ, ਹੋਰ ਗੱਲਾਂ ਦੀਆਂ ਗੱਲਾਂ ਹੈ। ਲਿਖਿਆ ਹੋਇਆ ਹੈਗਾ ਵੀ ਮਨਪ੍ਰੀਤ ਕੌਰ ਸੀਵੀਆ ਬੁਟੀਕ ਹੈ ਨਾ, ਸੇਵਾਇਆ ਬੁਟੀਕ ਲਿਖਿਆ ਪਿਆ। ਨਾਲ ਭਾਈ ਡੱਬਾ ਵੀ ਆਇਆ ਮਠਿਆਈ ਦਾ। ਲਓ ਜੀ, ਚਾਹ ਬਣਾ ਲਓ ਕਿਰਾਂ ਆਪਣੀ, ਧਰ ਲਓ ਘੈਂਟ ਜੀ ਤੇ ਡੱਬਾ ਖੋਲ ਲਓ, ਖਲਿਆਰ ਦੋ ਡੱਬੇ ਨੂੰ ਮਿੰਟ 'ਚ, ਖਲਿਆਰ ਦੋ। ਮੈਂ ਕਿਹਾ ਮਿੰਟ 'ਚ ਡੱਬਾ ਬਚਣਾ ਨਹੀਂ ਚਾਹੀਦਾ ਜਮਾਂ ਵੀ। ਲਓ ਬਈ, ਪੈਕਿੰਗ ਹੋ ਗਈ ਡਨ ਸੂਟਾਂ ਦੀ। ਹੁਣ ਇਹ ਕਰਕੇ ਆਉਣੇ ਆਪਾਂ ਕੋਰੀਅਰ, ਠੀਕ ਆ। ਕੋਰੀਅਰ ਆਪਾਂ ਰੱਖ ਆਵਾਂਗੇ, ਜਾ ਕੇ ਕਰ ਆਵਾਂਗੇ। ਇਹ ਹੋ ਗਿਆ ਆਪਣੇ ਕੋਲ ਡਨ ਸਾਰਾ ਸਿਸਟਮ। ਤੇ ਆਹ ਵਾਲੇ ਸੂਟ ਨਾਲ ਦਾ ਇੱਕ ਸੂਟ ਹੀ ਰਹਿੰਦਾ ਆਪਣੇ ਕੋਲ। ਜੇ ਕਿਸੇ ਨੇ ਬਾਈ ਕਰਨਾ ਹੋਇਆ ਤਾਂ ਕਰ ਸਕਦੇ ਹੋ, ਇੱਕੋ ਹੀ ਰਹਿੰਦਾ ਬਸ, ਜ਼ਿਆਦਾ ਨਹੀਂ ਰਹਿੰਦੇ, ਇੱਕੋ ਹੀ ਸੂਟ ਰਹਿ ਗਿਆ ਇਹਦੇ ਨਾਲ ਦਾ। ਲਓ ਵੀ, ਸੂਟ ਹੋ ਗਏ ਪੈਕ। ਆ ਹੋ ਗਿਆ ਰੈੱਡ ਸੂਟ ਪੈਕ, ਠੀਕ ਹੈ। ਇਹ ਮੇਰੇ ਬੇਬੀ ਪਿੰਕ ਨਾਲ ਦਾ ਤਿਆਰ ਕੀਤਾ ਸੀ, ਆਹ ਆਪਾਂ ਬਲੈਕ ਨਾਲ ਦਾ ਤਿਆਰ ਕੀਤਾ ਗਾ। ਆਹ ਵੀ ਹੋ ਗਿਆ ਰੈਡੀ। ਤੇ ਆਹ ਆਪਣਾ ਕੋਰੀਅਰ ਕੀਤਾ ਸੀ, ਵਾਪਸ ਆ ਗਿਆ ਸੀਗਾ, ਦੁਬਾਰਾ ਭੇਜ ਰਹੇ ਹਾਂ, ਠੀਕ ਹੈ। ਔਰੇਂਜ ਕਲਰ ਦਾ ਜਿਹੜਾ ਮੇਰਾ ਬੋਟਲ ਗ੍ਰੀਨ ਸੂਟ ਆ, ਉਹਦੇ ਨਾਲ ਦਾ ਇਹ ਔਰੇਂਜ ਕਲਰ ਦਾ ਰੈਡੀ ਹੋਇਆ। ਤਿੰਨੇ ਸੂਟ ਇਹ ਰੈਡੀ ਹੋ ਗਏ, ਬਾਕੀ ਜੋ ਵੀ ਰੈਡੀ ਹੋਇਆ ਉਹ ਵੀ ਆਪਾਂ ਇਕੱਠੇ ਕਰ ਲਏ। ਤੇ ਆਹ ਸੂਟ ਵੀ ਆਪਾਂ ਭੇਜਣੇ ਸੀ ਅੱਜ। ਆਹ ਕੁੜੀ ਦਾ ਵੀ ਰੈਡੀ ਆ, ਆਹ ਕੁੜੀ ਦਾ ਵੀ ਰੈਡੀ ਆ। ਤੇ ਇਹਨਾਂ ਦੇ ਬਸ ਚੁੰਨੀਆਂ ਰਹਿੰਦੀਆਂ ਨੇ। ਚੁੰਨੀਆਂ ਦੀ ਕਿਉਂਕਿ ਲੈਸ ਖਤਮ ਹੋ ਗਈ ਸੀ ਨਾ, ਲੈਸ ਖਤਮ ਹੋ ਗਈ ਸੀ, ਤਾਂ ਕਰਕੇ ਚੁੰਨੀਆਂ ਪੈਂਡਿੰਗ ਨੇ। ਨਹੀਂ ਤਾਂ ਕੰਮ ਹੋ ਗਿਆ ਸੀਗਾ ਡਨ। ਰਿੱਕੀ ਰੱਖਣ ਗਏ ਆ ਵਾਸਤੇ ਕੱਪੜੇ। ਤੇ ਆਹ ਸਾਰੇ ਆਪਾਂ ਕੱਪੜੇ ਡਨ ਕਰਤੇ। ਤੇ ਇੱਕ ਆਪਣੇ ਕੋਲ ਆਹ ਕੱਲਾ ਦੁਪੱਟਾ ਰੈਡੀ ਕਰਵਾਇਆ ਸੀ ਕੁੜੀ ਨੇ, ਠੀਕ ਆ। ਇਹ ਆਪਾਂ ਦੁਪੱਟਾ ਵੀ ਪੈਕ ਕਰ ਦਈਏ। ਲੋ ਬਈ, ਕੱਲ ਆਪਣੇ ਤੋਂ ਕੋਈ ਵੀ ਫੋਟੋ ਤੇ ਵੀਡੀਓ ਨਹੀਂ ਸੀ ਬਣੀ ਕਿਉਂਕਿ ਹਨੇਰਾ ਹੋ ਗਿਆ ਸੀਗਾ ਸਾਨੂੰ। ਬਟ ਰਾਤ ਅਸੀਂ ਮਿਰਰ 'ਚ ਵੀਡੀਓਜ਼ ਬਣਾ ਲਈਆਂ ਸੀਗੀਆਂ ਆਪਦੀਆਂ ਤਾਂ, ਬਟ ਮੇਰੇ ਸੂਟ ਦੀਆਂ ਵੀਡੀਓਜ਼ ਤੇ ਫੋਟੋ ਰਹਿ ਗਈ ਸੀਗੀ। ਸੋ ਆਪਾਂ ਹੁਣ ਚੱਲੇ ਆ ਰੈਡੀ ਹੋ ਕੇ, ਠੀਕ ਆ, ਫੋਟੋ ਵੀਡੀਓਜ਼ ਸ਼ੂਟ ਕਰਨ। ਤੇ ਆਪਾਂ ਚੱਲੇ ਆ ਆਊਟਲੈਟ, ਕਿਉਂਕਿ ਆਊਟਲੈਟ ਦੇ ਵਿੱਚ ਵਧੀਆ ਸ਼ੂਟ ਹੋ ਜਾਂਦਾ ਗਾ ਮੇਰਾ ਸਾਰਾ, ਫੋਟੋਜ਼ ਵੀ ਵਧੀਆ ਕਲਿੱਕ ਹੋ ਜਾਂਦੀਆਂ ਤੇ ਵੀਡੀਓਜ਼ ਵੀ ਵਧੀਆ ਬਣ ਜਾਂਦੀਆਂ ਨੇ। ਬਾਕੀ ਜੁਝਾਰ ਕਰਕੇ ਤੁਹਾਨੂੰ ਪਤਾ ਹੀ ਆ, ਟਾਈਮ ਆ ਜਿਹੜਾ ਸਾਡਾ ਉਹ ਇੱਧਰ ਉੱਧਰ ਹੋ ਜਾਂਦਾ। ਹੁਣ ਵੀ ਮੈਨੂੰ 2 ਘੰਟੇ ਹੋ ਗਏ ਰੈਡੀ ਹੋਈ ਨੂੰ, ਪਰ ਟਾਈਮ ਹੀ ਨਹੀਂ ਸੀ ਮਿਲਿਆ। ਹੁਣ ਕਿਤੇ ਜਾ ਕੇ ਟਾਈਮ ਮਿਲਿਆ ਤਾਂ ਹੁਣ ਆਪਾਂ ਜਾ ਰਹੇ ਹਾਂ, ਠੀਕ ਆ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਸਿੱਧਾ ਆਊਟਲੈਟ ਜਾ ਕੇ ਲੋਕੇਸ਼ਨ ਤੇ। ਲੋ ਵੀ, ਆਪਾਂ ਪਹੁੰਚ ਗਏ ਸੀਗੇ ਆਊਟਲੈਟ, ਬਟ ਕੋਈ ਵੀ ਲੋਕੇਸ਼ਨ ਸਹੀ ਨਹੀਂ ਹੈਗੀ। ਇੱਥੇ ਵੀ ਬਾਹਰ ਬਹੁਤ ਜਾਣੇ ਬੈਠੇ ਆ ਤੇ ਬਾਹਰ ਉੱਥੇ ਵਧੀਆ ਨਹੀਂ ਬਣਨੀ। ਹੁਣ ਆਪਾਂ ਕੋਈ ਹੋਰ ਲੋਕੇਸ਼ਨ ਦੇਖਦੇ ਆ। ਸਟਾਰਬਕ ਦੇਖੀ ਸੀਗੀ, ਬਟ ਸਟਾਰਬਕ ਤੇ ਵੀ ਕਾਫੀ ਜਾਣੇ ਬੈਠੇ ਸੀਗੇ, ਤੇ ਤਾਂ ਕਰਕੇ ਫਿਰ ਹੁਣ ਆਪਾਂ ਕੋਈ ਹੋਰ ਲੋਕੇਸ਼ਨ ਲੱਭਦੇ ਆ। ਇਧਰੋਂ ਜਾਂਦੇ ਆ, ਸ਼ਾਇਦ ਵੀ ਜਿਹੜਾ ਇਟਨ ਪਲਾਜ਼ਾ ਉਹਦੇ ਪਿੱਛੇ ਹੋਵੇ, ਹਨਾ।
ਇੱਧਰ ਇਹਦੇ ਪਿੱਛੇ ਹੋਵੇ ਸ਼ਾਇਦ, ਕਿਉਂਕਿ ਇੱਥੇ ਕਾਫੀ ਜਣੇ ਬੈਠੇ ਸੀਗੇ ਸ਼ਾਇਦ। ਮੈਨੂੰ ਲੱਗਦਾ ਮੈਂ ਦੇਖਿਆ ਕੌਫੀ ਤਾਂ ਸ਼ਾਇਦ ਖਤਮ ਹੋਣ ਵਾਲੀ ਆ।
ਹਾਂ ਕਹਿੰਦੀ ਚੱਕ ਕੇ।
ਲਓ ਵੀ, ਆਹ ਜਗ੍ਹਾ ਤੇ ਸ਼ਾਇਦ ਬਣ ਸਕਦੀ, ਉਧਰ ਛਾਂ ਵੀ ਹੈਗੀ ਆ, ਇੱਥੇ ਬਣਾਉਣੇ ਆ ਆਪਾਂ। ਲਓ ਬਈ, ਬਣ ਗਈਆਂ ਫੋਟੋਜ਼, ਵੀਡੀਓਜ਼ ਹੋ ਗਈਆਂ ਕੰਪਲੀਟ।
ਹੂੰ
ਠੀਕ ਆ, ਅਸੀਂ ਦੋਨਾਂ ਜਣਿਆਂ ਨੇ ਵੀ, ਕਪਲ ਨੇ ਵੀ ਬਣਾ ਲਈਆਂ, ਇਹਨਾਂ ਨੇ ਵੀ ਬਣਾ ਲਈਆਂ।
ਹੂੰ
ਸੂਟ ਦੀ ਡਿਟੇਲ ਮੈਂ ਤੁਹਾਨੂੰ ਜਾ ਕੇ ਦੇ ਰਹੀ ਹਾਂ।
ਚਲੋ
ਲਓ ਬਈ, ਆਹ ਦੇਖ ਲਓ, ਇੱਧਰ ਚੱਪਲਾਂ ਪਾਈਆਂ ਸੀ ਨਾ ਪਹਿਲਾਂ ਮੈਂ, ਗੱਡੀ ਚੱਪਲਾਂ ਰੱਖੀਆਂ ਨੇ। ਜੁੱਤੀ ਨਾ ਮੇਰੇ ਲੱਗਦੀ ਹੈ ਥੋੜੀ ਜੀ। ਜੁੱਤੀ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਦੀ ਲੱਗ ਰਹੀ ਹੈ ਮੇਰੀ।
ਹੂੰ
ਲਓ ਵੀ, ਫਿਰ ਆ ਗਏ ਆਪਾਂ ਕੈਨੇਡੀਅਨ ਪੀਜ਼ਾ। ਠੀਕ ਹੈ, ਇੱਥੇ ਆ ਕੇ ਕੀਤਾ ਆਪਾਂ ਪੀਜ਼ਾ ਆਰਡਰ, ਰਿੱਕੀ ਕਰ ਰਹੇ ਨੇ ਆਰਡਰ। ਖਾ ਪੀ ਕੇ ਫਿਰ ਜਾਵਾਂਗੇ ਆਪਾਂ ਕੈਨੇਡੀਅਨ ਪੀਜ਼ਾ ਤੋਂ। ਲੋ ਵੀ, ਆਪਣਾ ਪੀਜ਼ਾ ਆ ਗਿਆ, ਨਾਲ ਆ ਗਈਆਂ ਫਰਾਈਆਂ। ਓ ਮਾਈ ਗੋਡ, ਪੀਜ਼ਾ ਬਹੁਤ ਸਵਾਦ ਸੀਗਾ ਤੇ ਫਰਾਈਆਂ ਵੀ ਪੂਰੀਆਂ ਘੈਂਟ ਸੀਗੀਆਂ, ਬਟ ਸਾਡੇ ਤੋਂ ਸਾਰੀਆਂ ਖਾਧੀਆਂ ਨਹੀਂ ਸੀ ਜਾ ਰਹੀਆਂ, ਤਾਂ ਫਿਰ ਅਸੀਂ ਸੋਚਿਆ ਸੀਗਾ ਵੀ ਇਹ ਫਰਾਈਆਂ ਪੈਕ ਕਰਵਾ ਲਾਂਗੇ, ਪੀਜ਼ਾ ਖਾ ਲਾਂਗੇ। ਫਰਾਈਆਂ ਕਰਵਾ ਕੇ ਪੈਕ, ਤੇ ਹੁਣ ਆਪਾਂ ਚੱਲੇ ਆ ਵਾਪਸ ਆਪਣੇ ਟਿਕਾਣੇ ਤੇ, ਆਪਣੇ ਬੁਟੀਕ ਤੇ। ਤੇ ਫਿਰ ਇਸ ਤੋਂ ਬਾਅਦ ਪਸ਼ਮੀਨੇ ਦੇ ਸੂਟ ਵੀ ਬਣ ਚੁੱਕੇ ਨੇ ਮੇਰੇ, ਜਿਹੜੇ ਮੈਂ ਆਪਦੇ ਡਿਜ਼ਾਈਨ ਕੀਤੇ ਆ। ਠੀਕ ਆ, ਬਸ ਉਹ ਸਟਿਚ ਹੋ ਰਹੇ ਨੇ, ਜਲਦੀ ਸਟਿਚ ਹੋ ਜਾਣ, ਕਿਉਂਕਿ ਇਸ ਵਾਰ ਨਾ ਯਾਰ 4-5 ਦਿਨ ਜਦੋਂ ਬਾਰਿਸ਼ ਰਹੀ ਆ ਨਾ, ਉਦੋਂ ਸਾਡੇ ਕੰਮ ਦੀ ਬਹੁਤ ਦਿੱਕਤ ਆਈ ਆ, ਕਿਉਂਕਿ ਜਿਹੜੀ ਮੇਰੀ ਵਰਕਸ਼ਾਪ ਆ ਉੱਥੇ ਨਾ ਪਾਣੀ ਆ ਗਿਆ ਸੀਗਾ, ਉਹਦੇ ਕਰਕੇ ਸਾਨੂੰ ਬੜੀ ਦਿੱਕਤ ਆਈ, ਕਾਰੀਗਰਾਂ ਨੂੰ ਬਹੁਤ ਜਿਹੜਾ ਹੈਗਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬਟ ਹੁਣ ਆਪਾਂ ਫਾਰਮ ਦੇ ਵਿੱਚ ਆ ਗਏ ਆ, ਠੀਕ ਹੈ। ਤੇ ਦੋ ਤਿੰਨ ਮੇਰੇ ਕਾਰੀਗਰ ਵੀ ਬਿਮਾਰ ਹੋ ਗਏ ਸੀਗੇ, ਕਿਉਂਕਿ ਸ਼ਾਇਦ ਉਹਨਾਂ ਨੂੰ ਠੰਡ ਲੱਗ ਗਈ ਸੀਗੀ। ਤਾਂ ਹੁਣ ਆਪਾਂ ਜਾ ਰਹੇ ਹਾਂ ਬੁਟੀਕ ਤੇ। ਬੁਟੀਕ ਤੇ ਪਹੁੰਚ ਕੇ ਤੁਹਾਡੇ ਨਾਲ ਆਪਾਂ ਕਰਦੇ ਹਾਂ ਗੱਲਬਾਤ ਦਾ ਸਿਲਸਿਲਾ ਸਟਾਰਟ। ਹਾਂਜੀ ਬਾਈ, ਤੇ ਤੁਹਾਨੂੰ ਸਾਰਿਆਂ ਨੂੰ ਮੈਂ ਆਹ ਸੂਟ ਦੀ ਡਿਟੇਲ ਦੇਣੀ ਸੀ, ਭੁੱਲ ਗਈ। ਇਹ ਜਿਹੜਾ ਸੂਟ ਆ, ਇਹ ਬਣਿਆ ਹੋਇਆ ਟਸਰ ਸਿਲਕ, ਠੀਕ ਹੈ, ਟਸਰ ਸਿਲਕ ਤੇ ਬਣਿਆ ਹੋਇਆ ਤੇ ਸਾਰਾ ਜਿਹੜਾ ਇਹ ਤੇ ਹੈਗਾ ਉਹ ਮਸ਼ੀਨ ਵਰਕ ਹੋਇਆ ਹੋਇਆ ਹੈਗਾ ਬਾਈ। ਠੀਕ ਆ, ਬਾਹਾਂ ਤੇ ਵੀ, ਨੈਕ ਤੇ, ਫਰੰਟ ਤੇ, ਸਾਰੇ ਤੇ। ਤੇ ਦੁਪੱਟਾ ਜਿਹੜਾ ਹੈਗਾ ਇਹਦੇ ਨਾਲ ਔਰਗੈਂਜ਼ਾ ਦਾ ਗਾ, ਤੇ ਦੁਪੱਟੇ ਤੇ ਫੋਰ ਸਾਈਡਡ ਇਹ ਤੇ ਲੇਸ ਲੱਗੀ ਹੋਈ ਆ। ਠੀਕ ਹੈ ਰਣਵਿੰਦਰ ਸਿੰਘ ਜੀ, ਮੈਂ ਕਿਹਾ ਦੱਸਦਾ ਸਾਰਿਆਂ ਨੂੰ, ਭੁੱਲ ਗਏ ਸੀਗੇ ਆਪਾਂ ਡਿਟੇਲ ਦੇਣੀ ਸੂਟ ਦੀ, ਕਿਉਂਕਿ ਕਲਾਇੰਟ ਆ ਗਏ ਸੀਗੇ, ਕਸਟਮਰ ਆ ਗਏ ਸੀਗੇ, ਤਾਂ ਕਰਕੇ ਸਾਨੂੰ ਟਾਈਮ ਲੱਗ ਗਿਆ ਸੀਗਾ। ਤੇ ਹੁਣ ਅਸੀਂ ਦੇ ਕੇ ਆਉਣੀਆਂ ਨੇ ਚੁੰਨੀਆਂ ਡਾਈ ਕਰਨੀਆਂ। ਪਹਿਲਾਂ ਕੇਨੀ ਦਾ ਢੱਕਣ ਗਵਾਚ ਗਿਆ, ਕੇਨੀ ਆਪਾਂ ਨੂੰ ਮਿਲ ਗਈ, ਬਟ ਕੇਨੀ ਦਾ ਢੱਕਣ ਗਵਾਚ ਗਿਆ, ਕਰਮਜੀਤ ਲੱਭਣ ਗਈ ਸੀ। ਇਹ ਨਹੀਂ ਹੈਗਾ, ਇਹਦਾ ਢੱਕਣ ਵੱਡਾ ਹੈਗਾ, ਇਹਦਾ ਛੋਟਾ ਢੱਕਣ ਹੈਗਾ, ਮਿਲਿਆ ਨਹੀਂ ਮੈਨੂੰ ਢੱਕਣ ਇਹਦਾ, ਦੇਖ ਆਓ। ਤੇ ਆਪਣੇ ਲਿਫਾਫੇ ਬੜੇ ਪਿਆਰੇ ਲੱਗ ਰਹੇ ਨੇ ਸੀਵੀਆ ਬੁਟੀਕ ਦੇ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਅਰੇ ਕਿਆ ਬਾਤ ਹੈ, ਕਿਆ ਬਾਤ ਹੈ।
ਹੂੰ
Sibia boutique ਬਾਈ ਮਨਪ੍ਰੀਤ ਕੌਰ ਸਿਵੀਆ। ਲੋ ਬਈ, ਦੁਕਾਨ ਵਧਾਤੀ, ਹੁਣ ਆਪਾਂ ਕਰਕੇ ਆ ਰਹੇ ਹਾਂ ਕੰਮ ਡਾਈ ਦੇ, ਹਨਾ, ਕਿਉਂਕਿ ਟਾਈਮ ਹੀ ਹੁਣ ਲੱਗਿਆ, ਸਾਰਾ ਦਿਨ ਆਪਾਂ ਨੂੰ ਬਿਲਕੁਲ ਟਾਈਮ ਨਹੀਂ ਲੱਗਿਆ, ਬਿਜੀ ਹੀ ਇੰਨਾ ਜ਼ਿਆਦਾ ਸੀਗੇ ਤੇ ਬਾਕੀ ਕਲਾਇੰਟ ਬਹੁਤ ਜ਼ਿਆਦਾ ਆ ਗਏ ਸੀਗੇ ਤਾਂ ਕਰਕੇ।
ਹਾਂਜੀ। ਹੂੰ
ਤੇ ਫਿਰ ਵੀ ਇੱਕ ਕਲਾਇੰਟ ਤੇ ਅੱਧਾ ਘੰਟਾ ਘੰਟਾ ਲੱਗ ਜਾਂਦਾ, ਇਹ ਚੀਜ਼ ਹੋ ਜਾਂਦੀ ਆ।
ਹੂੰ
ਚਲੋ ਹੁਣ ਆਪਾਂ ਜਾ ਰਹੇ ਹਾਂ, ਠੀਕ ਆ।
ਬਸ ਹੁਣ ਆਪਾਂ ਲਾਈਨਿੰਗਾਂ ਫੜਨੀਆਂ ਨੇ ਨਾ ਰਿੱਕੀ?
ਪਹਿਲਾਂ ਲਾਈਨਿੰਗਾਂ ਫੜਨੀਆਂ ਹੁਣ।
ਪਹਿਲਾਂ ਲਾਈਨਿੰਗ ਹੀ ਫੜ ਲੈਂਦੇ ਆ, ਫਿਰ ਆਪਾਂ ਉੱਪਰ ਦੀ ਕ੍ਰਾਸ ਹੋ ਕੇ ਆ ਜਾਂਗੇ।
ਉਹਨੇ ਕਿੰਨੇ ਵਜੇ ਜਾਣਾ? ਬੱਸ ਤੇ ਜਾਂਦਾ ਉਹ?
ਹਾਂ, ਉਹ 5:30 ਵਜੇ ਜਾਊਗਾ।
ਤੇ ਸਵਾ ਪੰਜ ਦਸ ਮਿੰਟ ਤੋਂ 10 ਰਹਿ ਗਏ।
ਤੇ ਫਿਰ ਹੁਣ ਲਓ ਬਈ, ਕੰਮ ਕਾਰ ਨਿਬੇੜ ਕੇ ਆਪਾਂ ਹੋ ਗਏ ਹੁਣ ਫ੍ਰੀ।
ਚੱਲੇ ਘਰ ਨੂੰ।
ਤੇ ਚੱਲੇ ਆ ਆਪਾਂ ਘਰ ਨੂੰ, ਠੀਕ ਹੈ। ਤੇ ਡਾਈ ਡੂਈ ਦਾ ਕੰਮ ਕਰਨਾ ਸੀਗਾ, ਉਹ ਆਪਾਂ ਦੇ ਆਏ। ਹੁਣ ਤੜਕੇ ਆ ਕੇ ਬਸ ਆਪਦਾ ਆ ਕੇ ਕੰਮ ਦੇਖਣਾਗਾ ਵੀ ਕੀ। ਅੱਜ ਸਾਰਾ ਦਿਨ ਬਸ ਬਹੁਤ ਜ਼ਿਆਦਾ ਬਿਜੀ ਬਿਜੀ ਸੀਗੀ, ਬਾਹਲੀ ਜ਼ਿਆਦਾ ਬਿਜੀ ਸੀ। ਚਲੋ ਹੁਣ ਘਰੇ ਜਾ ਕੇ ਖਾਵਾਂਗੇ ਰੋਟੀ ਪਾਣੀ, ਭੁੱਖ ਬਹੁਤ ਲੱਗੀ ਪਈ ਆ, ਬਹੁਤ ਜ਼ਿਆਦੇ।
ਟਾਈਮ ਹੋ ਗਿਆ।
ਇੱਧਰ ਹੁਣ ਟ੍ਰੈਫਿਕ ਵੀ ਵੱਧ ਗਈ ਆ, ਟਾਈਮ ਦੇ ਨਾਲ ਨਾਲ ਟ੍ਰੈਫਿਕ ਵੀ ਬਹੁਤ ਜ਼ਿਆਦਾ ਵੱਧ ਜਾਂਦੀ। ਤੇ ਰਿੱਕੀ, ਤੁਹਾਡਾ ਦਿਲ ਮੰਨਦਾ ਗਾ, ਆਪਾਂ ਯਾਰ ਗੁਰਦੁਆਰਾ ਸਾਹਿਬ ਨਹੀਂ ਗਏ, ਕਿੰਨਾ ਟਾਈਮ ਹੋ ਗਿਆ।
ਦੇਖਦੇ ਹਾਂ।
ਚੱਲਣਾ ਜਾਈਏ।
ਕੱਲ ਨੂੰ ਚੱਲਾਂਗੇ।
ਅੱਜ ਆਪਣਾ ਕੋਈ ਐ ਮੈਂ ਜੁਝਾਰ ਕਹਿੰਦਾ ਮੈਂ ਚੀਕੂ ਕੋਲੇ ਜਾਣਾ। ਅਸੀਂ ਲਿਆਏ ਗੁਰਦੁਆਰਾ ਅੜੀਸਰ ਸਾਹਿਬ, ਕਿਉਂਕਿ ਸਾਡਾ ਰਸਤੇ 'ਚ ਪਲਾਨ ਬਣ ਗਿਆ ਸੀ ਵੀ ਚਲੋ ਆਪਾਂ ਬਾਬਾ ਜੀ ਦੇ ਮੱਥਾ ਟੇਕ ਹੀ ਜਾਂਦੇ ਹਾਂ, ਬਹੁਤ ਟਾਈਮ ਹੋ ਗਿਆ ਆਇਆਂ ਨੂੰ, ਹਨਾ ਰਿੱਕੀ? ਤੇ ਆਪਾਂ ਪਹੁੰਚ ਚੁੱਕੇ ਹਾਂ ਬਾਬਾ। ਲੋ ਵੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਤੇ ਲੰਗਰ ਵੀ ਛਕ ਆਏ। ਤੇ ਜੁਝਾਰ ਨੇ ਲੈ ਲਿਆ ਖੇਡ, ਠੀਕ ਆ, ਜਿਹੜੀ ਐ ਜਗਦੀ ਇਹਦੇ। ਹਾਂ ਹਾਂ, ਜਗਦੀ ਆ। ਕਿਵੇਂ ਜਗਦੀ ਆ ਖੇਡ, ਹੈਨਾ? ਜੁਝਾਰ ਨੂੰ ਇਹ ਖੇਡ ਬਹੁਤ ਪਸੰਦ ਆਈ ਸੀਗੀ, ਤਾਂ ਕਰਕੇ ਇਹਦੇ ਪਾਪਾ ਨੇ ਫਿਰ ਇਹਨੂੰ ਇਹ ਖੇਡ ਲੈ ਕੇ ਦੇਤੀ। ਤੇ ਹੁਣ ਦੇਖਦੇ ਆ ਕਿੰਨੇ ਕੁ ਦਿਨ ਖੇਡਦਾ ਇਹਦੇ ਨਾਲ। ਸ਼ਾਇਦ ਹੀ ਬਾਹਲੇ ਦਿਨ ਖੇਡੇ। ਐਡੀ ਕੁ ਖੇਡ 100 ਰੁਪਏ ਦੀ ਆਈ ਆ।
ਥੋੜਾ ਮਹਿੰਗਾ ਵਾ।
ਹਾਂ, ਇਹ ਮਹਿੰਗਾ ਵੀ ਆ ਇੱਥੇ ਥੋੜਾ ਜਿਹਾ। ਹੂੰ ਹੂੰ, ਹੂੰ, ਹੂੰ। ਚਲੋ ਚਲੀਏ। ਚਲੋ ਬਈ, ਹੁਣ ਆਪਾਂ ਜਾਂਦੇ ਆ ਘਰ ਨੂੰ। ਲੋ ਬਈ, ਗੱਡੀ ਕੱਢ ਲਈ ਆਪਾਂ ਇੱਥੋਂ ਬਾਹਰ, ਠੀਕ ਆ। ਹੁਣ ਆਪਾਂ ਜਾਵਾਂਗੇ ਸਿੱਧਾ ਘਰ, ਘਰ ਜਾ ਕੇ ਕਰਾਂਗੇ ਰੈਸਟ, ਠੀਕ ਹੈ। ਤੇ ਬਾਕੀ ਬਈ ਜੁਝਾਰ ਦੀ ਜਿਹੜੀ ਲੋਹੜੀ ਆ ਨਾ, ਉਹ ਥੋੜੀ ਜਿਹੀ ਸਾਡੇ ਮਤਲਬ ਕਿ ਸਰੀਕੇ ਕਬੀਲੇ 'ਚ ਕੋਈ ਪ੍ਰੋਬਲਮ ਹੋ ਗਈ, ਉਹਦੇ ਕਰਕੇ ਆਪਾਂ ਨੂੰ ਜਿਹੜੀ ਲੋਹੜੀ ਆ ਉਹ ਪੋਸਟਪੋਨਡ ਕਰਨੀ ਪੈ ਗਈ।
ਹਾਂ। ਹਾਂਜੀ।
ਬਾਕੀ ਅਸੀਂ ਦੋ ਤਿੰਨ ਲੋਹੜੀਆਂ ਅਟੈਂਡ ਕੀਤੀਆਂ ਤਾਂ ਉੱਥੋਂ ਸਾਨੂੰ ਇਹ ਵੀ ਪਤਾ ਲੱਗਿਆ ਵੀ ਯਾਰ ਹਾਂ, ਵੀ ਬੱਚੇ ਦਾ ਔਖਾ ਹੋ ਜਾਂਦਾ ਥੋੜਾ ਜਿਹਾ, ਵੀ ਜਦੋਂ ਬੱਚਾ ਵੱਡਾ ਹੋਊਗਾ ਨਾ, ਸਮਝਦਾਰ ਹੋ ਗਿਆ, ਉਹਨੂੰ ਯਾਦ ਵੀ ਰਵੇ ਆਪਦੀ ਹੈ ਨਾ ਉਹ ਯਾਦਗਿਰੀ, ਤਾਂ ਆਪਾਂ ਸੋਚਿਆ ਵੀ ਆਪਾਂ ਉਦੋਂ ਸੈਲੀਬ੍ਰੇਟ ਕਰਾਂਗੇ।
ਹਾਂ, ਜਵਾਕ ਦਾ ਥੋੜਾ ਜਿਹਾ ਔਖਾ ਹੋ ਜਾਂਦਾ। ਹਾਂ।
ਕੁੱਲ ਮਿਲਾ ਕੇ ਆਪਣੀ ਜਿਹੜੀ ਲੋਹੜੀ ਹੈ ਜੁਝਾਰ ਦੀ, ਉਹ ਕੈਂਸਲ ਹੋ ਗਈ ਹੁਣ।
ਇਹ ਥੋੜਾ ਰਿਸ਼ਤੇਦਾਰ ਚ ਮਰਗ ਹੋ ਗਈ ਸੀ।
ਹਾਂ, ਉਹਦੇ ਕਰਕੇ ਮੈਂ ਕਿਹਾ ਸਰੀਕੇ ਕਬੀਲੇ ਰਿਸ਼ਤੇਦਾਰੀ 'ਚ, ਤੇ ਉਹਦੇ ਕਰਕੇ ਫਿਰ ਆਪਾਂ ਨੂੰ ਇਹ ਹਾਂ, ਡੀਜੇ ਡੂਜੇ ਲਾਉਂਦੇ ਹਨਾ, ਫਿਰ ਉਹ ਵਧੀਆ ਨਹੀਂ ਲੱਗਦਾ।
ਇਹ ਚੰਗੇ ਨਹੀਂ ਲੱਗਦੇ ਯਾਰ ਐਵੇਂ ਟੱਪਦੇ ਟੱਪਦੇ।
ਸੋ ਤਾਂ ਕਰਕੇ ਫਿਰ ਆਪਾਂ ਜਿਹੜਾ ਹੈਗਾ ਲੋਹੜੀ ਦਾ ਕਰ ਰਹੇ ਆ ਕੈਂਸਲ ਪ੍ਰੋਗਰਾਮ, ਤੇ ਹੋ ਸਕਦਾ ਵੀ ਜੇ ਚਲੋ ਯਾਰਾਂ ਦੋਸਤਾਂ ਨੇ ਇਹਨਾਂ ਦੇ ਨੇ ਹਨਾ, ਜਾਂ ਕਿਸੇ ਨੇ ਪਾਰਟੀ ਲੈਣੀ ਹੋਈ ਤਾਂ ਬਾਹਰ ਚਾਹੇ ਪਾਰਟੀ ਕਰ ਦਈਏ।
ਪਾਰਟੀ ਨਹੀਂ ਵੱਡਾ ਹੋ ਜੂਗਾ।
ਹਾਂ, ਨਹੀਂ ਤਾਂ ਬਸ ਘਰੇ ਤਾਂ ਆਪਾਂ ਸੈਲੀਬ੍ਰੇਟ ਨਹੀਂ ਕਰ ਰਹੇ। ਛੋਟਾ ਮੋਟਾ ਸੈਲੀਬ੍ਰੇਸ਼ਨ ਜਿਵੇਂ ਪਿੰਡ 'ਚ ਰਿਉੜੀਆਂ ਵਗੈਰਾ ਵੰਡਣੀਆਂ ਹਨਾ, ਉਹ ਚਾਹੇ ਵੰਡੇ ਆਉਣ।
ਦੇਖ ਲਾਂਗੇ ਸ਼ਾਇਦ, ਉਹਦਾ ਵੀ ਪੱਕਾ ਪਤਾ ਨਹੀਂ।
ਹਾਂ, ਉਹਦਾ ਵੀ ਨਹੀਂ ਪੱਕਾ ਪਤਾ ਕੀ ਬਣਨਾ ਕੀ ਨਹੀਂ ਬਣਨਾ। ਬਸ ਇਹ ਤੁਹਾਨੂੰ ਦੱਸਣਾ ਸੀਗਾ ਭਾਈ ਜੁਝਾਰ ਦੀ ਲੋਹੜੀ ਆਪਾਂ ਨਹੀਂ ਮਨਾ ਰਹੇ। ਹੁਣ ਆਪਾਂ ਜਾ ਰਹੇ ਹਾਂ ਘਰ ਤੇ ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ। ਲਓ ਬਈ ਮਿੱਤਰੋ, ਪਹੁੰਚ ਗਏ ਘਰ ਤੇ ਹੁਣ ਚੱਕ ਰਹੇ ਹਾਂ ਆਪਾਂ ਸਮਾਨ। ਆਹ ਸਮਾਨ ਵੀ ਸਾਰਾ ਲੈ ਕੇ ਜਾਣਾ ਗਾ, ਜੁੱਤੀਆਂ ਜੋੜੇ। ਲੋ ਬਈ, ਆਪਾਂ ਤਾਂ ਘਰੇ ਆ ਕੇ ਕਰ ਲਿਆ ਚੇਂਜ, ਠੀਕ ਆ। ਤੇ ਹੁਣ ਆਪਾਂ ਜਾਂਦੇ ਹਾਂ ਨੀਚੇ, ਖਾਂਦੇ ਹਾਂ ਰੋਟੀ ਪਾਣੀ। ਕੀ ਬਣਿਆ ਉਹ ਰਿੱਕੀ? ਤੁਸੀਂ ਖਾਓਗੇ ਰੋਟੀ?
ਨਾ।
ਰਿੱਕੀ ਕਹਿੰਦੇ ਮੈਂ ਨਹੀਂ ਖਾਣੀ ਰੋਟੀ, ਤਾਂ ਆਪਾਂ ਦੇਖਦੇ ਆ ਵੀ ਖਾਣੀ ਆ ਕਿ ਨਹੀਂ। ਨਹੀਂ ਤਾਂ ਲੱਡੂਆਂ ਦਾ ਡੱਬਾ ਪਿਆ, ਇੱਕ ਲੱਡੂ ਖਾਣਾ ਤਾਂ ਬਣਦਾ ਗਾ। ਕਿੰਨਾ ਮਰਜ਼ੀ ਤੇਜ਼ਾਬ ਬਣ ਜੇ, ਮਨਪ੍ਰੀਤ ਕੌਰ ਸੀਵੀਆ ਕਦੇ ਮਿੱਠਾ ਨਹੀਂ ਛੱਡ ਸਕਦੀ ਬਸ।
ਪਹੁੰਚੇ ਆ ਉੱਥੇ ਰੂਮ 'ਚ, ਮੁੜ ਕੇ ਫਿਰ ਰੈਸਟ ਰੁਸਟ ਕਰਨ ਲੱਗ ਪਏ।
ਠੀਕ ਆ।
ਅਗਲੇ ਦਿਨ ਫਿਰ ਉੱਥੇ 4 ਘੰਟੇ ਸਾਨੂੰ ਉੱਥੇ ਲੱਗ ਗਏ ਆਫਿਸ 'ਚ।
ਅੱਛਾ।
ਤੇ ਫਿਰ ਮੈਂ ਇਹਨੂੰ ਮੈਸੇਜ ਕੀਤਾ ਸੀ, ਮੈਂ ਕਿਹਾ ਵੀ ਤੈਨੂੰ ਮੈਂ ਜਾ ਕੇ ਕਰੂੰਗੀ ਤੇ।
ਤੇਰੇ ਨਾਲ ਆਕੜੀ ਲੱਗਦੀ ਹੈ ਮੈਨੂੰ ਯਾਰ ਇਹ।
ਹਾਂ, ਮੈਨੂੰ ਵੀ ਲੱਗਦੀ ਆ।
ਇਹ ਕੀ ਚੱਕਰ ਕੀ ਹੈ, ਮੈਨੂੰ ਤਾਂ ਆਪ ਨੀ ਸਮਝ ਆਈ। ਕਿਹੜੀ ਗੱਲੋਂ ਲੜ ਪਏ ਤੁਸੀਂ?
ਮੈਂ ਤਾਂ ਕੁਛ ਨਹੀਂ ਆਖਿਆ ਇਹਨੂੰ।
ਕੋਈ ਨਾ, ਤਾਂ ਮੈਂ ਬਣਾਉਣਾ ਰੇਲ ਜਾ ਕੇ।
ਤੁਸੀਂ ਕਿੱਥੇ ਹੋ?
ਮੈਂ ਤਾਂ ਸੀ ਕੱਪੜੇ ਬਦਲਦਾ ਸੀ ਉਹ ਥੱਲੇ।
ਅੱਛਾ, ਚੱਕਿਆ ਨੀ ਫੋਨ ਮੇਰਾ, ਮੈਂ ਲਾਇਆ ਵਾ ਵਾ।
ਕੱਢਦਾ ਮੈਂ ਜਲੂਸ ਜਾ ਕੇ ਉਹਦਾ, ਕੋਈ ਨਾ।
ਉਹ ਆਏ ਹੋਏ ਸੀਗੇ ਅੱਜ, ਅਮਨਿੰਦਰ ਹੁਣਾਂ ਨੂੰ ਕੀਤੀ ਸੀ ਆਪਾਂ ਰੋਟੀ ਵਿਆਹ ਤੋਂ ਬਾਅਦ, ਤੇ ਉਹ ਆਏ ਹੋਏ ਸੀਗੇ।
ਹਾਂ। ਅੱਛਾ। ਉਹ ਬਾਈ ਆਇਆ ਹੋਊ ਨਵਾਂ ਪ੍ਰਾਹੁਣਾ।
ਹਾਂ, ਗੁਰਸਿਮਰਨ ਤੇ ਨਾਲ ਅਮਨਿੰਦਰ ਸੀਗੀ।
ਠੀਕ ਆ।
ਹਾਂ, ਬਸ ਮੈਂ ਰੋਟੀ ਰੂਟੀ ਉਹਦੇ ਸਬਜ਼ੀ ਸੁਬਜ਼ੀ ਤਾਂ ਬਣਾ ਲਈ ਸੀ ਪਹਿਲੀਆਂ ਚ।
ਅੱਛਾ, ਅੱਜ ਆਏ ਸੀਗੇ?
ਹਾਂ, ਅੱਜ ਆਏ ਆ। ਹਾਂਜੀ ਵੀਰੇ।
ਆਵਾਜ਼ ਹੀ ਹੁਣ ਹਟ ਗਈ ਸੀ।
ਹਾਂ, ਆਵਾਜ਼ ਆਉਣੋਂ ਹਟ ਗਈ ਸੀ, ਅੰਦਰ ਆਈ ਹਾਂ ਹੁਣ ਮੈਂ।
ਠੀਕ ਆ, ਠੀਕ ਆ, ਠੀਕ ਆ।
ਬਸ ਆਹੀ ਗੱਲ ਹੋਈ ਆ, ਬਸ ਹੁਣ ਨਹੀਂ।
ਅੱਛਾ ਅੱਛਾ।
ਲੋ ਬਈ, ਮੈਂ ਕੀਤਾ ਜੋਤ ਨੂੰ ਬਹੁਤ ਸਾਰਾ ਤੰਗ। ਕੱਦੂ ਤੇਰਾ ਪਨੀ ਮੱਦੂ, ਓਏ ਕੱਦੂ। ਲੋ ਬਈ, ਇੱਧਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਧਰ ਦੇਖੋ, ਰਿੱਕੀ ਦਾ ਫੋਨ ਨਹੀਂ ਛੱਡਿਆ ਜੁਝਾਰ ਨੇ, ਹੁਣ ਮੇਰਾ ਫੋਨ ਚੱਕ ਲਿਆ। ਹੁਣ ਪਤਾ ਲੱਗੂ, ਹੁਣ ਨਹੀਂ ਦੇਖਿਆ ਕਰਨ ਦੇਣਾ ਕਰਨਾ ਇਹਨੇ ਫੋਨ।
ਹਾਂ, ਹੁਣ ਨਹੀਂ ਦੇਖਣਾ।
ਨਾਲੇ ਦੇਖ ਵੀ ਨਹੀਂ ਰਿਹਾ, ਬਸ ਉਹਦੇ ਨਾਲ ਪੰਗੇ ਲੈਣੇ ਆ। ਇਹ ਕਹਿੰਦਾ ਵੀ ਪਾਪਾ, your time is over, now my time is start.
ਆ ਫਿਰ ਆ ਫੇਰ ਦਿਸ ਗਿਆ।
ਇਹ ਐਂ ਕਹਿੰਦਾ ਗਾ।
ਏਅਰਪੋਰਟ ਲਾ ਦਿੰਦਾ, ਮੇਰੇ ਟੰਗ ਲੈਂਦਾ, ਇਹ ਮੂੰਹ ਤੇ ਛੱਡ ਦਿੰਦਾ ਵੀ ਲਾ ਇਹਨੂੰ ਦੁਬਾਰੇ, ਫੇਰ ਲਾ ਦਾ ਫੇਰ ਛੱਡ ਦਿੰਦਾ ਵੀ ਲਾ ਇਹਨੂੰ ਦੁਬਾਰੇ।
ਐਂ ਹੈ ਫਿਰ, ਠੀਕ ਆ।
ਹਾਂ ਬਈ, ਤੇ ਕੱਲ੍ਹ ਵਾਲੇ ਬਲੌਗ ਤੇ ਤੁਸੀਂ ਬਹੁਤ ਸੋਹਣੇ ਕਮੈਂਟ ਕੀਤੇ ਸੀ, ਬਹੁਤ ਸੋਹਣੇ ਲੱਗਦੇ ਹੋ ਸਾਰੇ, thank you so ਮੱਚ, ਤੁਸੀਂ ਬਹੁਤ ਵਧੀਆ ਕਮੈਂਟ ਕੀਤੇ। ਤੇ ਲੋਹੜੀ ਵਾਲਾ ਮੇਕਅਪ ਕਿਹਾ ਸੀ ਕੁੜੀ ਨੇ, ਕਹਿੰਦੀ ਦੀਦੀ ਇੰਨਾ ਕੁ ਮੇਕਅਪ ਤਾਂ ਤੁਸੀਂ ਆਪ ਹੀ ਕਰ ਲੈਂਦੇ ਹੋ। ਹਾਂ ਬਈ, ਮੈਂ ਇੰਨਾ ਕੁ ਕਰ ਲੈਂਦੀ ਹੁੰਦੀ ਹਾਂ ਆਪ, ਕਈ ਵਾਰ ਬਸ ਜੁਝਾਰ ਨਾਲ ਤੁਹਾਨੂੰ ਪਤਾ ਹੀ ਆ, ਉੱਥੇ ਆਇਆ ਹੁੰਦਾ ਚਲੋ ਜਲਦੀ ਜਲਦੀ ਚ ਕਰਵਾ ਲਈਏ ਹੈ ਨਾ। ਤੇ ਬਸ ਆਹ ਚੀਜ਼ ਆ। ਤੇ ਬਾਕੀ ਜਿਹਦਾ ਕੰਮ ਸੋਹਣਾ ਹੁੰਦਾ ਚਲੋ ਬਈ ਆਪਾਂ ਉਹਦੇ ਬਾਰੇ ਦੱਸ ਦਿੰਦੇ ਹਾਂ ਹੈ ਨਾ, ਚਲੋ ਇੰਨੇ 'ਚ ਐਵੇਂ ਹੋ ਜਾਂਦਾ ਗਾ ਵੀ ਤੁਹਾਨੂੰ ਪਤਾ ਲੱਗ ਜਾਂਦਾ ਗਾ ਵੀ ਚਲੋ ਇਸ ਸਲੂਨ 'ਤੇ ਵੀ ਵਧੀਆ ਕੰਮ ਹੁੰਦਾ ਗਾ। ਤੇ ਬਾਕੀ ਹੁਣ ਵੱਜ ਚੁੱਕੇ ਆ 10:30 ਰਾਤ ਦੇ, ਤੇ ਜੁਝਾਰ ਸਿੰਘ ਨੂੰ ਹਜੇ ਖੇਡਾਂ ਸੁੱਝ ਰਹੀਆਂ ਨੇ।
ਮੰਮੀ, ਤਾਂ ਹੀ ਤੈਨੂੰ ਕਹੀ ਜਾਂਦਾ ਮੈਨੂੰ ਸਮਾ ਦੇ ਯਾਰ, ਇੰਨਾ ਟਾਈਮ ਕਾਹਨੂੰ, ਨੀਂਦ ਟਲ ਗਈ।
ਰਿੱਕੀ ਦੇ ਭਾ ਦੀ ਹੋਈ ਪਈ ਆ।
ਇਹਨੇ ਸੌਣਾ ਹੀ ਨਹੀਂ ਫਿਰ ਹੁਣ।
ਅੱਜ ਪਹਿਲੀ ਵਾਰ ਰਿੱਕੀ ਕੋਲ ਛੱਡਿਆ ਏ ਥੋੜਾ ਜ਼ਿਆਦਾ ਟਾਈਮ, ਤੇ ਰਿੱਕੀ ਦੇ ਭਾ ਦੀ ਹੋਈ ਪਈ ਆ।
ਐ ਨਹੀਂ ਹੁੰਦਾ ਯਾਰ, ਮੈਂ ਤਾਂ ਹੁਣ ਪੈ ਜਾਣਾ ਮੈਂ ਤਾਂ।
ਚਲੋ ਗਾਇਸ, ਬਾਏ ਬਾਏ। ਇਹ ਸੀਗਾ ਆਪਣਾ ਅੱਜ ਦਾ ਇੰਨਾ ਕੀ ਬਲੌਗ। ਮਿਲਾਂਗੇ ਆਪਾਂ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ। Tata, thank you, bye bye. Bye ਕਰ ਦੋ ਯਾਰ।